ਸਤਿ ਸ਼੍ਰੀ ਅਕਾਲ ਜੀ। ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਆਉਣ ਵਾਲੀ ਚੋਣਾਂ ਦੇ ਲਈ 1 ਜੂਨ ਨੂੰ ਜੋ VOTING ਹੋਣੀ ਹੈ, ਉਸ ਦੇ ਲਈ ਸਾਡੀ ਸਵੀਪ ਟੀਮ ਵੱਲੋਂ, DPRO ਦੀ ਟੀਮ ਵੱਲੋਂ ਇੱਕ ਖਾਸ ਉਪਰਾਲਾ ਲਿਆ ਗਿਆ ਹੈ, ਜਿਸ ਦੇ ਤਹਿਤ ਐਜੂਕੇਸ਼ਨ ਡਿਪਾਰਟਮੈਂਟ ਰਾਹੀਂ ਜੋ ਸਾਰੇ ਹੀ ਸਕੂਲਾਂ ਦੇ ਵਿੱਚ ਇਲੈਕਟੋਰਲ ਲਿਟਰੇਸੀ ਕਲੱਬ ਬਣੇ ਹੈ, ਉਹਨਾਂ ਦੇ ਬੱਚਿਆਂ ਦੇ ਰਾਹੀਂ ਉਹਨਾਂ ਦੇ ਪੇਰੈਂਟਸ ਤੋਂ ਇੱਕ ਪ੍ਰਣ ਦਿਲਵਾਇਆ ਗਿਆ ਹੈ, ਇੱਕ ਓਥ ਦਿਲਵਾਈ ਗਈ ਹੈ ਕਿ ਹੁਣ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਅਸੀਂ ਆਪਣੇ ਲੋਕਤੰਤਰ ਨੂੰ ਮਜ਼ਬੂਤ ਬਣਾਉਂਦੇ ਹੋਏ, ਇਸ ਦੀ ਪਰੰਪਰਾਵਾਂ ਨੂੰ ਮੇਨਟੇਨ ਰੱਖਦੇ ਹੋਏ ਆਪਣੀ ਵੋਟਾਂ ਕਾਸਟ ਕਰਾਂਗੇ ਤੇ ਇਸ ਦੇ ਵਿੱਚ ਕਿਸੇ ਤੋਂ ਵੀ ਡਰ ਤੋਂ ਬਿਨਾਂ, ਕਿਸੇ ਦੇ ਵੀ ਇਨਫਲੂਐਂਸ ਤੋਂ ਬਿਨਾਂ ਆਪਣੀ ਵੋਟ ਪਾਉਣਗੇ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਸਾਰਿਆਂ ਨਾਲ ਸਾਂਝਾ ਕਰਦੇ ਹੋਏ ਕਿ ਲਗਭਗ 1,64,000 ਵੋਟਰਸ ਨੇ, ਪੇਰੈਂਟਸ ਨੇ ਇਹ ਸ਼ਪਥ ਦੇ ਉੱਤੇ ਸਾਈਨ ਕੀਤੇ ਹੈ। ਇਹ ਕਾਰਵਾਈ ਪਿਛਲੇ ਇੱਕ ਹਫ਼ਤੇ ਦੇ ਅੰਦਰ ਹੋਈ ਹੈ ਤੇ ਹੁਣ ਆਉਣ ਵਾਲੀ 1 ਜੂਨ ਤੱਕ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਹੋਰ ਵੀ ਵੋਟਰਸ ਤੱਕ ਪਹੁੰਚ ਸਕੀਏ। ਲਗਭਗ 16 ਲੱਖ ਵੋਟਰਸ ਨੇ ਤੇ ਉਹਨਾਂ ਦੇ 10% ਵੋਟਰਸ ਦੇ ਸਾਡੇ ਕੋਲ ਹਸਤਾਖਰ ਆ ਗਏ ਨੇ। ਮੈਂ ਸਮੂਹ ਹੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵੋਟਰਸ ਨੂੰ ਬੇਨਤੀ ਕਰਦੀ ਹਾਂ ਕਿ 1 ਜੂਨ ਨੂੰ ਆਪਣੀ ਵੋਟ ਅਸੀਂ ਜ਼ਰੂਰ ਪਾਈਏ। ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ Election Commission of India ਦੀ ਹਦਾਇਤਾਂ ਦੇ ਅਨੁਸਾਰ ਸਾਰੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਅਸੀਂ ਆਪਣੀ ਪੋਲਿੰਗ ਸਟੇਸ਼ਨ ਤੇ ਜਾ ਕੇ ਆਪਣੀ ਵੋਟ ਪਾ ਸਕਦੇ ਹਾਂ। ਇਹੀ ਸਾਡਾ ਅਧਿਕਾਰ ਹੈ, ਇਹੀ ਸਾਡੀ ਆਵਾਜ਼ ਹੈ। ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਅਸੀਂ ਆਪਣੇ ਲੋਕਤੰਤਰ ਨੂੰ ਮਜ਼ਬੂਤ ਬਣਾਈਏ ਤੇ ਇਹ ਆਪਣੀ ਵੋਟ ਜ਼ਰੂਰ ਪਾਈਏ। Thank you.
ਸਾਡੇ ਮਾਣਯੋਗ DC madam Shrimati Komal Mittal ਜੀ IAS ਦੀ ਰਹਿਨੁਮਾਈ ਦੇ ਵਿੱਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਚੋਣਾਂ ਦਾ ਇਹ ਮਹਾਉਤਸਵ ਮਨਾਉਣ ਵਾਸਤੇ ਪੱਬਾਂ ਭਾਰ ਹੋਇਆ ਹੋਇਆ ਹੈ ਤੇ ਸਾਡਾ ਸਿੱਖਿਆ ਵਿਭਾਗ ਵੀ ਇਸ ਵਿੱਚ ਕਿਸੇ ਗੱਲੋਂ ਪਿੱਛੇ ਨਹੀਂ ਹੈ। ਮੈਨੂੰ ਇਹ ਸ਼ੇਅਰ ਕਰਦਿਆਂ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਾਰੇ ਸਕੂਲਾਂ ਦੇ ਵਿੱਚ, ਹਾਈ ਐਂਡ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਇਲੈਕਟੋਰਲ ਲਿਟਰੇਸੀ ਕਲੱਬਸ, ਜੋ ਕਿ ਗਿਣਤੀ ਦੇ ਵਿੱਚ 563 ਹਨ, ਤੇ ਅਸੀਂ ਆਪਣੇ ਬੱਚਿਆਂ ਨੂੰ ਜਾਗਰੂਕ ਕੀਤਾ। ਜਾਗਰੂਕ ਕਰਨ ਤੋਂ ਬਾਅਦ ਉਹਨਾਂ ਨੂੰ ਇਹ ਪ੍ਰੇਰਣਾ ਵੀ ਕੀਤੀ ਕਿ ਆਪਣੇ ਪਰਿਵਾਰ, ਆਪਣੀ ਗਲੀ ਮੁਹੱਲੇ ਦੇ ਹਰੇਕ ਵੋਟਰ ਨੂੰ ਜਾਗਰੂਕ ਕਰਨ ਕਿ ਉਹ 1 ਜੂਨ ਨੂੰ ਹੋਣ ਵਾਲੀਆਂ ਚੋਣਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਪਿੱਛੇ ਨਾ ਰਹਿ ਜਾਣ। ਇਹਦੇ ਵਾਸਤੇ ਅਸੀਂ ਇੱਕ ਤਰ੍ਹਾਂ ਦੇ ਨਾਲ ਵੋਟਰ ਪ੍ਰਣ ਪੱਤਰ ਤਿਆਰ ਕਰਵਾਇਆ। ਸਾਡਿਆਂ ਬੱਚਿਆਂ ਨੇ ਇਹ ਸੁਨੇਹਾ ਘਰ ਘਰ ਪਹੁੰਚਾਇਆ। ਇਸ ਦੇ ਵਾਸਤੇ ਉਹਨਾਂ ਨੇ ਇੱਕ ਵੋਟਰ ਪ੍ਰਣ ਪੱਤਰ ਦੇ ਉੱਤੇ ਹਸਤਾਖਰ ਕਰਾਏ ਸਾਰੇ ਦੇ ਸਾਰੇ ਐਲੀਜੀਬਲ ਵੋਟਰ ਦੇ ਪਾਸੋਂ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੇਰੇ ਇੱਕ ਇੱਕ ਬੱਚੇ ਨੇ ਸਾਡੀ ਸਵੀਪ ਟੀਮ ਦੀ ਅਗਵਾਈ ਦੇ ਵਿੱਚ ਆਪਣੇ ਗਲੀ ਮੁਹੱਲੇ ਦੇ ਵਿੱਚ ਆਉਂਦੇ ਸਾਰੇ ਦੇ ਸਾਰੇ ਐਲੀਜੀਬਲ ਵੋਟਰਸ ਦੇ ਪਾਸੋਂ ਇਸ ਦੇ ਉੱਤੇ ਹਸਤਾਖਰ ਕਰਵਾਏ। ਹਸਤਾਖਰ ਕਰਵਾ ਕੇ ਇਹ ਇੱਕ ਤਰ੍ਹਾਂ ਨਾਲ ਪ੍ਰਣ ਲੈ ਲਿਆ ਕਿ ਉਹ ਵੋਟਾਂ ਦੇ ਵਿੱਚ ਜ਼ਰੂਰ ਸ਼ਾਮਲ ਹੋਣਗੇ। ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ, ਆਪਣੀ ਸਵੀਪ ਟੀਮ ਦੇ ਵੱਲੋਂ ਸਾਰਿਆਂ ਦਾ ਆਹਵਾਨ ਕਰਦੀ ਹਾਂ ਕਿ 1 ਜੂਨ ਨੂੰ ਅਸੀਂ ਹੁੰਮ ਹੁਮਾ ਕੇ ਵੋਟਾਂ ਪਾਈਏ, ਲੋਕਤੰਤਰ ਨੂੰ ਮਜ਼ਬੂਤ ਬਣਾਈਏ। Thank you.
ਮਾਣਯੋਗ ਸ਼੍ਰੀਮਤੀ ਕੋਮਲ ਮਿੱਤਲ ਜੀ ਦੀ ਯੋਗ ਅਗਵਾਈ ਹੇਠ ਪੂਰੇ ਜ਼ਿਲ੍ਹੇ ਦੇ ਵਿੱਚ ਸਵੀਪ ਦੀਆਂ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਹਨ। ਸਾਰੇ ਹੀ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਲੈਕਟੋਰਲ ਲਿਟਰੇਸੀ ਕਲੱਬ ਬਣਾਏ ਗਏ ਹਨ, ਜਿਸ ਵਿੱਚ 9ਵੀਂ ਤੋਂ 12ਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਇਲੈਕਸ਼ਨ ਦੀਆਂ ਸਾਰੀਆਂ ਪ੍ਰਕਿਰਿਆਵਾਂ ਬਾਰੇ ਜਾਣਕਾਰੀ ਮੁਹੱਈਆ ਕਰਵਾਉਣ ਲਈ ਕਿਤਾਬਾਂ ਤੱਕ ਮੁਹੱਈਆ ਕਰਵਾਈਆਂ ਗਈਆਂ ਹਨ। ਇਹਨਾਂ ਇਲੈਕਟੋਰਲ ਲਿਟਰੇਸੀ ਕਲੱਬ ਦੇ ਵਿੱਚ ਵਿਦਿਆਰਥੀਆਂ ਦੇ ਯਤਨਾਂ ਸਦਕਾ ਅਸੀਂ ਇੱਕ ਮੁਹਿੰਮ ਚਲਾਇਆ, ਜਿਸ ਮੁਹਿੰਮ ਅਧੀਨ ਹਰੇਕ ਵਿਦਿਆਰਥੀ ਨੇ ਵੋਟਰ ਪ੍ਰਣ ਜਿਹੜਾ ਹੈ ਉਹ ਆਪਣੇ ਇਲਾਕੇ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਲੈ ਕੇ ਗਏ ਹਨ ਅਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਅਤੇ ਆਂਢੀਆਂ ਗੁਆਂਢੀਆਂ ਨੂੰ ਪੜ੍ਹ ਕੇ ਸੁਣਾਇਆ ਹੈ। ਉਸ ਤੋਂ ਬਾਅਦ ਹਰੇਕ ਵਿਅਕਤੀ ਤੋਂ ਜੋ ਕਿ ਐਲੀਜੀਬਲ ਵੋਟਰ ਹੈ, ਉਸ ਤੋਂ ਇਹ ਪ੍ਰਣ ਦੇ ਉੱਤੇ ਹਸਤਾਖਰ ਕਰਵਾਏ ਹਨ ਕਿ ਉਹ ਵੋਟਾਂ ਦੇ ਵਿੱਚ ਹਿੱਸਾ ਜ਼ਰੂਰ ਲਵੇਗਾ ਔਰ ਇਸ ਜ਼ਿਲ੍ਹੇ ਦੀ ਵੋਟ ਪ੍ਰਤੀਸ਼ਤਤਾ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਵਾਧਾ ਹੋਵੇਗਾ। ਪਿਛਲੇ ਸਾਲਾਂ ਨਾਲੋਂ ਇਸ ਵਾਰ ਵੋਟਾਂ ਦੀ ਪ੍ਰਤੀਸ਼ਤਤਾ ਜਿਹੜੀ ਆ 70% ਤੋਂ ਪਾਰ ਕਰਵਾਉਣ ਲਈ ਇਹ ਯਤਨ ਕੀਤਾ ਗਿਆ ਹੈ। ਇਸ ਟੀਚੇ ਨੂੰ ਪ੍ਰਾਪਤ ਕਰਨ ਲਈ ਜ਼ਿਲ੍ਹਾ ਸਿੱਖਿਆ ਅਫਸਰ ਜੀ ਦਾ ਵਿਸ਼ੇਸ਼ ਰੋਲ ਹੈ। ਉਹਨਾਂ ਨੇ ਹਰੇਕ ਸਕੂਲ ਦੇ ਅਧਿਆਪਕ ਨੂੰ ਇਹ ਅਪੀਲ ਕੀਤੀ ਕਿ ਅਸੀਂ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਕੇ ਇਸ ਹਸਤਾਖਰ ਅਭਿਆਨ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਈਏ। ਇਸ ਅਭਿਆਨ ਅਧੀਨ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ 1,64,000 ਵੋਟਰ ਦੇ ਹਸਤਾਖਰ ਜਿਹੜੇ ਆ ਵੋਟਰ ਪ੍ਰਣ ਦੇ ਉੱਤੇ ਕਰਵਾ ਚੁੱਕੇ ਹਾਂ। ਇਸ ਕੰਮ ਲਈ ਸਮੂਹ ਜਿਹੜਾ ਸਿੱਖਿਆ ਵਿਭਾਗ ਹੈ, ਉਸ ਨੇ ਜ਼ਿਲ੍ਹਾ ਚੋਣ ਅਫਸਰ ਜੀ ਦੀ ਰਹਿਨੁਮਾਈ ਹੇਠ ਇਹ ਸਾਰਾ ਜਿਹੜਾ ਕੰਮ ਸੰਭਵ ਕਰਵਾਇਆ ਹੈ। ਅਸੀਂ ਬਹੁਤ ਹੀ ਧੰਨਵਾਦੀ ਹਾਂ ਮੀਡੀਆ ਦੇ, ਜਿਨ੍ਹਾਂ ਨੇ ਇਸ ਦੀ ਬਹੁਤ ਅੱਛੀ ਕਵਰੇਜ ਕੀਤੀ ਹੈ ਔਰ ਲੋਕਾਂ ਤੱਕ ਸਾਡਾ ਜਿਹੜਾ ਇਹ ਸੁਨੇਹਾ ਲੈ ਕੇ ਗਏ ਹਨ। ਧੰਨਵਾਦ।